ਮੈਂ ਵਟਸਐਪ 'ਤੇ ਵੌਇਸ ਮੈਸੇਜ ਕਿਵੇਂ ਭੇਜ ਸਕਦੀ ਹਾਂ? ਮੈਂ ਤੁਹਾਨੂੰ ਇੱਕ ਬਹੁਤ ਹੀ ਉਪਯੋਗੀ ਹੁਨਰ ਬਾਰੇ ਦੱਸਣਾ ਚਾਹੁੰਦੀ ਹਾਂ। ਉਹ ਹੈਗਾ ਵਟਸਐਪ 'ਤੇ ਵੌਇਸ ਮੈਸੇਜ ਭੇਜਣਾ। ਇਹ ਮੈਨੂੰ ਬਹੁਤ ਪਸੰਦ ਹੈ ਕਿਉਂਕਿ ਮੇਰੀ ਆਪਣੇ ਪਰਿਵਾਰ ਨਾਲ ਅਤੇ ਬਾਕੀ ਲੋਕਾਂ ਨਾਲ ਗੱਲ ਵੀ ਹੋ ਜਾਂਦੀ ਹੈ ਅਤੇ ਮੈਨੂੰ ਟਾਈਪ ਵੀ ਨਹੀਂ ਕਰਨਾ ਪੈਂਦਾ। ਕਈ ਵਾਰ ਲੋਕੀ ਬਿਜ਼ੀ ਹੁੰਦੇ ਆ ਅਤੇ ਫੋਨ ਨਹੀਂ ਚੁੱਕ ਸਕਦੇ, ਪਰ ਵੌਇਸ ਮੈਸੇਜ ਦੇ ਨਾਲ ਤੁਸੀਂ ਆਪਣੀ ਬਾਤ ਉਹਨਾਂ ਤੱਕ ਪਹੁੰਚਾ ਸਕਦੇ ਹੋ। ਉਦਾਹਰਨ ਲਈ, ਜੇ ਤੁਹਾਨੂੰ ਅਤੇ ਤੁਹਾਡੇ ਬੱਚਿਆਂ ਨੂੰ ਸਕੂਲ ਟੀਚਰ ਤੋਂ ਕੋਈ ਸਵਾਲ ਪੁੱਛਣਾ ਹੋਵੇ, ਤਾਂ ਤੁਸੀਂ ਉਹਨਾਂ ਨੂੰ ਵੌਇਸ ਮੈਸੇਜ ਭੇਜ ਕੇ ਪੁੱਛ ਸਕਦੇ ਹੋ, ਜਾਂ ਤੁਸੀਂ ਰਾਸ਼ਨ ਦੁਕਾਨਦਾਰ ਤੋਂ ਵੌਇਸ ਮੈਸੇਜ ਭੇਜ ਕੇ ਪੁੱਛ ਸਕਦੇ ਹੋ ਕਿ ਰਾਸ਼ਨ ਕਦੋਂ ਆਵੇਗਾ। ਮੈਂ ਵੌਇਸ ਮੈਸੇਜ ਦੀ ਵਰਤੋਂ ਆਪਣੇ ਬੱਚਿਆਂ ਤੋਂ ਗੱਲ ਕਰਨ ਲਈ ਕਰਦੀ ਹਾਂ, ਜੋ ਹੁਣ ਸ਼ਹਿਰ ਵਿੱਚ ਰਹਿੰਦੇ ਨੇ। ਫੋਨ 'ਤੇ ਗੱਲ ਕਰਨ ਲਈ ਸਮਾਂ ਕੱਢਣਾ ਔਖਾ ਹੋ ਜਾਂਦਾ ਹੈ, ਪਰ ਵੌਇਸ ਮੈਸੇਜ ਦੇ ਨਾਲ ਅਸੀਂ ਇੱਕ ਦੂਜੇ ਦੀ ਆਵਾਜ਼ ਸੁਣ ਸਕਦੇ ਨੇ ਅਤੇ ਗੱਲ ਕਰਨਾ ਵੀ ਆਸਾਨ ਹੋ ਜਾਂਦਾ ਹੈ। ਚਲੋ ਹੁਣ ਮੈਂ ਤੁਹਾਨੂੰ ਦਿਖਾਵਾਂ ਕਿ ਵੌਇਸ ਕਾਲ ਮੈਂ ਕਿਵੇਂ ਕਰਦੀ ਹਾਂ ਅਤੇ ਫਿਰ ਤੁਸੀਂ ਵੀ ਕੋਸ਼ਿਸ਼ ਕਰ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਆਪਣਾ ਫੋਨ ਚੁੱਕਦੀ ਹਾਂ। ਹੁਣ ਆਓ ਵਟਸਐਪ ਨੂੰ ਲੱਭੀਏ। ਇਸ ਨਾਲ ਮੈਂ ਲੋਕਾਂ ਨਾਲ ਜੁੜੀ ਰਹਿ ਸਕਦੀ ਹਾਂ। ਵਟਸਐਪ ਥੋੜ੍ਹਾ ਜਿਹਾ ਐਸ ਐਮ ਐਸ ਵਰਗਾ ਹੈ, ਪਰ ਇਹਦੇ ਨਾਲ ਤੁਸੀਂ ਵੌਇਸ ਮੈਸੇਜ, ਫੋਟੋਜ਼ ਅਤੇ ਵੀਡੀਓਜ਼ ਵੀ ਭੇਜ ਸਕਦੇ ਹੋ। ਮੈਨੂੰ ਫੋਨ ਸਕਰੀਨ 'ਤੇ ਵਟਸਐਪ ਬਟਨ ਮਿਲਦਾ ਹੈ। ਇਹ ਹਰੇ ਬੈਕਗ੍ਰਾਉਂਡ 'ਤੇ ਚਿੱਟੇ ਫੋਨ ਵਰਗਾ ਦਿਸਦਾ ਹੈ। ਮੈਂ ਵਟਸਐਪ ਨੂੰ ਖੋਲ੍ਹਣ ਲਈ ਇਸ ਬਟਨ ਨੂੰ ਪ੍ਰੈਸ ਕਰਦੀ ਹਾਂ। ਉਸ ਤੋਂ ਬਾਅਦ ਮੈਂ ਕਿਸੇ ਹੋਰ ਨਾਲ ਨਵੀਂ ਗੱਲਬਾਤ ਸ਼ੁਰੂ ਕਰਨ ਲਈ ਬਟਨ ਨੂੰ ਦਬਾਉਂਦੀ ਹਾਂ। ਇਹ ਇੱਕ ਛੋਟੇ ਬਕਸੇ ਦੀ ਤਰ੍ਹਾਂ ਦਿਸਦਾ ਹੈ ਜਿਸ ਦੇ ਉੱਤੇ ਲਾਈਨਾਂ ਹੁੰਦੀਆਂ ਨੇ ਅਤੇ ਉੱਪਰ ਜਾਂ ਹੇਠਾਂ ਕੋਨੇ ਵਿੱਚ ਹੁੰਦਾ ਹੈ। ਹੁਣ ਮੈਂ ਲੋਕਾਂ ਦੇ ਨਾਂ ਦੀ ਸੂਚੀ ਵੇਖ ਰਹੀ ਹਾਂ। ਇਹ ਉਹ ਸਾਰੇ ਲੋਕਾਂ ਨੇ ਜਿਨ੍ਹਾਂ ਨਾਲ ਮੈਂ ਵਟਸਐਪ 'ਤੇ ਗੱਲ ਕਰ ਸਕਦੀ ਹਾਂ। ਕਿਸੇ ਨਾਲ ਵਟਸਐਪ 'ਤੇ ਗੱਲ ਕਰਨ ਲਈ ਉਹਨਾਂ ਦਾ ਫੋਨ ਨੰਬਰ ਤੁਹਾਡੇ ਫੋਨ 'ਤੇ ਸੇਵ ਹੋਣਾ ਚਾਹੀਦਾ ਹੈ ਅਤੇ ਉਹਨਾਂ ਦੇ ਫੋਨ ਵਿੱਚ ਵਟਸਐਪ ਹੋਣਾ ਚਾਹੀਦਾ ਹੈ। ਇੱਥੇ ਮੈਂ ਆਪਣੀ ਧੀ ਦਾ ਨਾਂ ਚੁਣਦੀ ਹਾਂ। ਹੁਣ ਮੈਨੂੰ ਮੈਸੇਜ ਭੇਜਣਾ ਹੈ, ਪਰ ਮੈਨੂੰ ਟਾਈਪ ਕਰਨਾ ਚੰਗਾ ਨਹੀਂ ਲੱਗਦਾ। ਵਧੀਆ ਗੱਲ ਹੈ ਕਿ ਇਹ ਮੈਨੂੰ ਟਾਈਪ ਕਰਨ ਦੀ ਲੋੜ ਨਹੀਂ ਹੈ। ਮੈਂ ਜੋ ਵੀ ਕਹਿਣਾ ਚਾਹੁੰਦੀ ਹਾਂ, ਉਸ ਨੂੰ ਰਿਕਾਰਡ ਕਰਕੇ ਭੇਜ ਸਕਦੀ ਹਾਂ। ਮੈਨੂੰ ਸਕਰੀਨ ਦੇ ਕੋਨੇ ਵਿੱਚ ਦਿੱਤੇ ਹੋਏ ਬਟਨ ਨੂੰ ਦਬਾਉਣਾ ਹੈ। ਇਹ ਕੀਪੈਡ ਦੇ ਸੈਂਟਰ ਵਿੱਚ ਵੀ ਹੋ ਸਕਦਾ ਹੈ। ਬਟਨ 'ਤੇ ਤੁਸੀਂ ਮਾਈਕ ਦੀ ਫੋਟੋ ਬਣੀ ਹੋਈ ਵੇਖੋਗੇ। ਇਸ ਫੋਟੋ ਨੂੰ ਯਾਦ ਰੱਖਣਾ। ਤੁਸੀਂ ਇੰਟਰਨੈਟ 'ਤੇ ਇਸ ਫੋਟੋ ਨੂੰ ਕਈ ਵਾਰ ਵੇਖੋਗੇ। ਜਦੋਂ ਤੁਸੀਂ ਇਸ ਬਟਨ ਨੂੰ ਪ੍ਰੈਸ ਕਰਦੇ ਹੋ, ਤੁਸੀਂ ਟਾਈਪ ਕਰਨ ਤੋਂ ਬਜਾਏ ਆਪਣੀ ਆਵਾਜ਼ ਦੀ ਵਰਤੋਂ ਕਰ ਸਕਦੇ ਹੋ। ਹੁਣ ਮੈਂ ਮਾਈਕ ਨੂੰ ਦਬਾ ਕੇ ਰੱਖਦੀ ਹਾਂ ਅਤੇ ਆਪਣਾ ਮੈਸੇਜ ਬੋਲਦੀ ਹਾਂ। ਬੇਟੀ ਚੰਗੀ ਤਰ੍ਹਾਂ ਖਾਣਾ ਖਾ ਰਹੀ ਹੈ ਨਾ? ਉਹ ਨਵੀਂ ਸਕੀਮ ਵਿੱਚ ਰਜਿਸਟਰ ਕਰਨ ਲਈ ਮੈਨੂੰ ਤੇਰੀ ਮਦਦ ਚਾਹੀਦੀ ਸੀ। ਉਹ ਮੈਂ ਕਿਵੇਂ ਕਰਾਂ? ਜਦੋਂ ਤੁਸੀਂ ਮੈਸੇਜ ਬੋਲ ਰਹੇ ਹੋ, ਮਾਈਕ ਨੂੰ ਦਬਾ ਕੇ ਰੱਖੋ। ਸਿਰਫ ਤਾਂ ਹੀ ਬਟਨ ਨੂੰ ਛੋੜੋ ਜਦੋਂ ਤੁਹਾਡਾ ਮੈਸੇਜ ਪੂਰਾ ਹੋ ਜਾਵੇ। ਜਦੋਂ ਤੁਸੀਂ ਬਟਨ ਛੋੜੋਗੇ, ਤੁਹਾਡਾ ਮੈਸੇਜ ਆਪੇ ਹੀ ਸੈਂਡ ਹੋ ਜਾਵੇਗਾ। ਇਹ ਤੁਸੀਂ ਦੋ ਟਿਕਸ ਵੇਖ ਰਹੇ ਹੋ। ਇਸ ਦਾ ਮਤਲਬ ਹੈ ਮੇਰਾ ਮੈਸੇਜ ਪਹੁੰਚ ਗਿਆ ਹੈ। ਵੇਖੋ, ਉਸ ਦਾ ਜਵਾਬ ਵੀ ਆ ਗਿਆ ਹੈ। ਇਸ ਨੂੰ ਸੁਣਨ ਲਈ ਮੈਨੂੰ ਸਿਰਫ ਇਸ ਤਿਕੋਣ ਵਾਂਗ ਬਟਨ ਨੂੰ ਦਬਾਉਣਾ ਹੈ।
ਜਦੋਂ ਮੇਰੇ ਬੱਚੇ ਘਰ ਹੁੰਦੇ ਸੀ ਤਾਂ ਉਹ ਮੈਨੂੰ ਲੋਕਾਂ ਨੂੰ ਮੈਸੇਜ ਕਰਨ ਲਈ ਮਦਦ ਕਰਦੇ ਸੀ। ਹੁਣ ਉਹ ਇੱਥੇ ਨਹੀਂ ਹੈ ਤੇ ਮੈਨੂੰ ਇਹ ਖੁਦ ਕਰਨਾ ਸਿੱਖਣਾ ਪਿਆ। ਪਹਿਲਾਂ ਥੋੜ੍ਹਾ ਮੁਸ਼ਕਿਲ ਸੀ, ਪਰ ਕੁਝ ਵਾਰ ਪ੍ਰੈਕਟਿਸ ਕਰਨ ਤੋਂ ਬਾਅਦ ਮੈਨੂੰ ਇਹ ਆਸਾਨ ਲੱਗਣੇ ਲੱਗ ਪਿਆ। ਹੁਣ ਮੈਂ ਆਪਣੇ ਪਰਿਵਾਰ ਅਤੇ ਹੋਰ ਲੋਕਾਂ ਤੋਂ ਸੰਪਰਕ ਵਿੱਚ ਰਹਿਣ ਲਈ ਵਟਸਐਪ ਦੀ ਵਰਤੋਂ ਕਰਦੀ ਹਾਂ। ਧਿਆਨ ਰੱਖੋ, ਕੁਝ ਵੀ ਨਵਾਂ ਸਿੱਖਣ ਲਈ ਥੋੜ੍ਹਾ ਜਿਹਾ ਅਭਿਆਸ ਤੇ ਕਰਨਾ ਪੈਂਦਾ ਹੈ। ਇਸ ਲਈ ਇਸ ਵੀਡੀਓ ਨੂੰ ਜਿੰਨੀ ਵਾਰ ਲੋੜ ਹੋਵੇ ਵੇਖੋ ਅਤੇ ਵੱਖ-ਵੱਖ ਚਰਨਾਂ ਦਾ ਪਾਲਨ ਕਰੋ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਅਭਿਆਸ ਕਰਦੇ ਰਹੋ।